ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon Farm house 'ਚ। ਹੋਪ ਸੋ ਤੁਸੀਂ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਤੇ ਆਪਾਂ ਕਰਦੇ ਹਾਂ ਆਪਣਾ ਅੱਜ ਦਾ ਵਲੌਗ ਨੂੰ ਸਟਾਰਟ। ਆ ਦੇਖੋ ਸਾਡੀ ਔਗੀ ਦਾ ਕੀ ਹਾਲ ਹੋ ਗਿਆ। ਇਹਦੇ ਬੇਬੀ ਕੱਟ ਕਰਤਾ ਸੀਗਾ ਤੇ ਕੱਲ੍ਹ ਇਹ ਨਮਾਈ ਸੀਗੀ। ਇੱਧਰ ਪਤਾ ਨਹੀਂ ਕੀ ਹੋ ਰਿਹਾ।
ਨਾ ਇੰਨੀ ਧੁੱਪ ਚ ਕੀ ਬਿਪਤਾ ਕੁੱਟਦੇ ਹੋ ਤੁਸੀਂ?
ਫੇਰ ਟਾਈਮ ਨਹੀਂ ਲੱਗਣਾ।
ਦੇਖੀ ਬੀਬੀ ਦੱਸਦੇ ਨੇ, ਐਵੇਂ ਨਹੀਂ ਹੈਗਾ, ਕੰਮ ਕਰਾ ਦਈਏ ਨਾਲ।
ਕਿਉਂ, ਕੀ ਗੱਲ?
ਸਾਡੀ ਸਾਡੀ ਪਈ ਆ।
ਇਹ ਤਾਂ ਗੁੱਲੀ ਡੰਡਾ ਤਾਂ ਕੱਢ ਲੈਂਦੇ ਥੱਲਿਓਂ।
ਹੈ?
ਉਹ ਗੁੱਲੀ ਡੰਡਾ ਤਾਂ ਕੱਢ ਲੈਂਦੇ।
ਉਹ ਨਾ ਕੁਛ ਨਹੀਂ ਹੁੰਦਾ, ਡੰਡੇ ਡੁੰਡੇ ਸਾਰੇ ਵਿੱਚੇ ਜਾਣਗੇ।
ਲੈ ਵੀਡੀਓ ਬਣਾ ਲਈ ਉਹਨਾਂ ਦੀ।
ਨੀਤੂ ਠੀਕ ਆ ਓਏ?
ਹਾਂਜੀ।
ਉੱਥੇ ਠੀਕ।
ਆਹ ਤੇ ਝੋਲ ਭਰ ਰਹੇ ਨੀ ਤੂੰ ਦਾ ਇੱਧਰ ਨੂੰ ਮਾੜੇ ਵੀਡੀਓ ਪਾ।
ਮੰਮੀ ਮਾਰ ਕੇ ਬਣਾਈ ਆ।
ਚੱਲ ਅਸੀਂ ਕਰਾਂਗੇ। ਆ ਨਬੂ ਉਹਨਾਂ ਦਾ, ਨਬੂ ਕਿੱਥੇ ਆਏ?
ਨਵ ਸਕੂਲ ਆਈ ਨੀ।
ਆਈ ਨਹੀਂ ਲੈ।
ਨਾ ਬਸ ਉਹ ਆਊਗੀ ਪੌਣੇ ਚਾਰ।
ਬਸ ਆਉਣ ਵਾਲੀ ਹੈ।
ਹਾਂ, ਰੋਟੀ ਰੂਟੀ ਖਾਧੀ ਆ?
ਹਾਂ ਨਾ ਆਹੋ ਕੀ ਖਾਦਾ? ਬ੍ਰੈਡ ਚਾਹ।
ਬ੍ਰੈਡ।
ਹਾਂ, ਮੈਨੂੰ ਤਾਂ ਆਪ ਨੀ ਚਾਹੀਦੀ।
ਉਹ ਤਾਂ ਅੱਗੇ ਹੀ ਮੈਦਾ ਹੁੰਦਾ।
ਆਹੋ,
ਮੈਂ ਤਾਂ ਆਪ ਇਹਨੂੰ ਕਹਿੰਦੀ, ਮੈਂ ਇਹਨਾਂ ਨਾਲ ਤਾਂ ਤੂੰ ਰੋਟੀ ਖਾ ਲਈ। ਮੈਂ ਮੈਂ ਕਿਹਾ ਚੱਲ ਕੋਈ ਨਾ ਜੀ
ਬ੍ਰੈਡ ਤਾਂ ਮਨਾ।
ਜਿਹੜਾ ਕੁਛ ਮਰਜ਼ੀ ਖਾਓ, ਜਿਹੜਾ ਜੀ ਕਰਦਾ।
ਕਰਦਾ। ਉਹ ਤਾਂ ਕਹਿੰਦਾ ਜੋ ਕੁਛ ਮਰਜ਼ੀ, ਇਹਨੂੰ ਤਾਂ ਸਾਰਾ ਕੁਛ ਬੰਦ ਕਰਤਾ ਤੀ।
ਨਾ ਉਹ ਕਹਿੰਦਾ ਤਲੀ ਹੋਈ ਚੀਜ਼ ਨਾ ਖਾਈ, ਹੋਰ ਸਾਰਾ ਕੁਝ ਖਾਈ।
ਆਹੋ ਫਿਰ ਉਹ ਤਾਂ ਚੱਲ ਹੁੰਦੀ ਆ, ਖਰਾਬ ਕਰਦੀ ਆ ਨਾ।
ਹੂੰ, ਇਹ ਤਾਂ ਕਹਿੰਦਾ ਕੁਛ ਖਾਏ ਨਾ।
ਉਹੀ ਗੱਲ ਕਹਿਣੀ ਆ, ਉਹਨੂੰ ਤਾਂ ਕਹਿਤਾ ਸੀ, ਕਹਿੰਦਾ ਕੁਛ ਨਾ ਖਾ।
ਆਮਨ ਦਾ ਤਾਂ ਮਨੇ ਨੀ ਕਰਦਾ ਖਾਣ ਪਿੱਛੇ ਵਾਲੀ ਤਾਂ ਗੱਲੇ ਨਹੀਂ।
ਹੂੰ
ਉਹਦਾ ਤਾਂ ਆਪੇ ਨੀ ਮਨ ਕਰਦਾ। ਬਸ ਦਹੀਂ ਅੱਜ ਸਕੂਲ ਨੂੰ ਵੀ ਖੀਰਾ ਲੈ ਕੇ ਗਈ ਆ, ਦਹੀਂ ਲੈ ਕੇ ਗਈ ਆ, ਸਕੰਜਵੀ।
ਹਾਂ,
ਹੂੰ।
ਉਹ ਵੀ ਢਿੱਡ ਢਿੱਡ ਹਲੇ ਪਕਾਰ ਰਹੀ ਆ ਵੀ ਢਿੱਡ ਦੁਖਦਾ।
ਤਾਂ ਬਾਹਲਾ ਔਖਾ ਹੋ ਜਾਂਦਾ ਜਿਹੜਾ ਜੀ।
ਇਹ ਨਾ ਥੋੜੀ ਜਿਹੀ ਨਰਮ ਸੀ, ਇਹ ਚ ਢਿੱਲੀ ਆ।
ਨਾ ਇਹਨਾਂ ਦਾ ਕਰਨਾ ਹੀ ਆ।
ਉਹ ਦੂਜੀ ਬਹੁਤ ਸਾਫ਼ ਸੀਗੀ ਸਾਡੀ।
ਹੈ ਮੰਦਰ, ਇਹਨਾਂ ਦਾ ਕਰਨਾ ਹੀ ਆ।
ਕਣਕ ਬਿਲਕੁਲ ਕੁਛ ਵੀ ਨਹੀਂ ਸੀਗਾ ਉਹ।
ਨਾ ਹੁਣ ਤਾਂ ਵੀਰ ਅੱਗੇ ਇੱਕ ਪੀਣਾ ਕਰਦੇ ਸੀ, ਹੁਣ ਪਤਾ ਕੀ ਆ, ਸਾਰੇ ਐਂ ਕਰਦੇ ਨੇ। ਆ ਬਲਾੜੀ ਵਾਲੇ ਕਹਿ ਅਹ ਵੀ ਕਹਿੰਦੇ ਸੀ ਉਦਣ, ਕਹਿੰਦੇ ਅਸੀਂ ਤਾਂ ਪੱਖਾ ਲਵਾ ਕੇ ਪਾ ਦਿੰਦੇ ਹੁੰਦੇ ਆਹੋ।
ਹਾਂ,
ਮੇਰੀ ਭੈਣ ਮਾਣਕ ਮਾਜਰੇ ਵਾਲੀ। ਜਿਹੜੀ ਬਚੂ ਇੱਧਰ ਪਾ ਦਿਓ ਸਾਡੇ ਕਨੀ।
ਹਾਂਜੀ।
ਕੋਈ ਗੱਲ ਨੀ।
ਠੀਕ ਹੈ।
ਠੀਕ ਹੈ।
ਚਾਰ ਦਾਣੇ ਦੇ ਕੇ ਰਾਜੀ ਨਹੀਂ, ਮਰੀ ਮੱਖੀ ਦੇ ਕੇ ਰਾਜੀ ਨਹੀਂ ਤੁਸੀਂ ਤਾਂ, ਮਰੀ ਮੱਖੀ।
ਆ ਲੋ ਮੱਖੀ। ਇਹ ਮੱਖੀ ਇਹੀ ਹੁੰਦੀ ਆ।
ਨਾ ਨਾ ਨਾ,
ਕਣਕ ਦੀ ਮੱਖੀ ਦੇ ਰਿਹਾ, ਮੱਖੀ ਅਸਲੀ ਨਹੀਂ ਦੇ ਰਿਹਾ ਨਾਲੇ।
ਪੁੱਪੂ ਨੂੰ ਤਾਂ ਕਹਿੰਦੇ ਇੱਕ ਬਾਲਟੀ ਜਦੇ ਭਰ ਲਿਓ।
ਹੂੰ, ਉਹ ਤਾਂ ਤੁਹਾਡੇ ਨਾਲ ਦੀ ਉਹ ਆ, ਨਾਲੇ ਇਹਦਾ ਦਾਦੂ ਵੀ, ਨਾਲੇ ਇਹ ਵੀ। ਸਵੇਰੇ ਮਨਦੀਪ ਦੱਸੇ ਲੰਗੜ ਮਾਰ ਮਾਰ ਕੇ ਉਹਦੇ ਮਗਰ ਭੱਜੇ। ਮੈਂ ਕਿਹਾ ਬਹੁਤ ਵਧੀਆ।
ਮੈਂ ਟੌਫੀ ਪਚਾ ਕੇ ਆਇਆ, ਨਾਲੇ ਰੱਡੀਆਂ ਦੁਖਦੀਆਂ ਸੀ ਬਹੁਤ। ਉਹਨੂੰ ਵੀ ਆਓਗੇ ਵੀ ਉਧਰੋਂ ਵੈਨ ਆ ਗਈ, ਦਾਦੂ ਰਹਿਣ ਦੋ, ਰਹਿਣ ਦੋ, ਦਾਦੂ ਵੀ ਹੋਰ ਸਪੀਡ ਫੜ ਲਈ, ਤੁਰਿਆ ਜਾਵੇ।
ਦਾਦੂ ਰਹਿਣ ਦਾ। ਹੋਰ ਅੱਡੀ ਵਾਲੀ ਦੁਖਦੀ ਆ ਬਈ ਇਹਦੀ।
ਹਾਂ।
ਚੱਲ।
ਇਹ ਇਲਾਜ ਨਹੀਂ ਕਰਾਉਂਦਾ, ਕਿਹੜਾ ਪੁੱਛਦਾ।
ਹਾਂ, ਜਿਹਦੇ ਹੱਥ ਮੱਥੀ ਆ ਉਹਨੂੰ ਕੀ ਲੋੜ ਆ।
ਯੂਰੀਆ ਚੈੱਕ ਕਰਾ ਕੇ ਦੇਖਿਆ।
ਯੂਰੀਆ ਇੱਧਰ ਹੈ ਨਹੀਂ ਸਾਡੇ ਕੋਲ, ਪਾਤਾ ਕਣਕ ਚ।
ਹਾਏ। ਹਜੇ ਧੁੱਪ ਚ ਕਿਹੜਾ ਜਾਊਗਾ।
ਜਦ ਜਮੇ ਠੰਡੇ ਹੋਏ ਜਾਵੇ
ਹਾਂ, ਉਹ ਟਾਈਮ ਕੰਮ ਦਾ ਹੁੰਦਾ, ਸ਼ਾਮ ਦਾ ਹੋ ਜਾਂਦਾ, ਸਵੇਰ ਨੂੰ ਸਵੇਰ।
ਹੁੰਦਾ ਹੈਗਾ, ਇੱਕ ਘੰਟਾ ਲੱਗਦਾ ਕੰਮ ਨੂੰ, ਕਿਹੜਾ ਬਹੁਤ।
ਜਾ ਕੇ ਆਣਾ, ਜਾ ਆਇਓ ਸ਼ਾਮ ਜੇ ਨੂੰ ਧਾਰ ਧੂਰ ਚੋ ਕੇ।
ਨਾ ਤਿਰਪੜੀ ਤਾਂ ਜਾ ਕੇ ਆਵਾਂਗੇ।
ਹੂੰ, ਜਾ ਆਵੇ। ਚਲੋ ਜੀ।
ਬਹੁਤ ਧੁੱਪ ਪੈ ਰਹੀ ਆ।
ਬੰਦਾ ਚਾਰ ਵੱਜ ਗਏ। ਇਹ ਸਾਫ਼ ਕਰਿਆ ਕਰੋ ਤਾਂ ਉਹ ਬੱਚੇ ਨਾਲ ਨੂੰ।
ਮੈਂ ਤਾਂ ਕਰਦੀ ਹੁੰਦੀ ਆ, ਨਿੱਕੀ ਰੱਖੀ ਆ ਉੱਥੋਂ ਉਹ ਇਹਦੇ ਵਿੱਚ ਚੀਕੂ ਜਿਹਾ ਤੇ ਪਤਾ ਨੀ ਕੀ ਸੀਗੇ
ਇੱਥੇ ਪਤਾ ਨਹੀਂ ਕੀ ਜੰਮਿਆ ਹੋਇਆ ਸੀ।
ਹੂੰ।
ਉਦਣ, ਕਹਿੰਦੀ ਕਿਹਨੇ ਲਿਆਂਦੇ ਸੀ ਇਹਨਾਂ ਨੇ, ਉਹ ਜੰਮਿਆ ਵਾ ਜੱਦਾ।
ਹਾਂ,
ਕੋਈ ਨਿਕਲਦਾ ਬਾਹਰ ਇੱਥੇ ਚਾਚੇ ਤੋਂ ਬਿਨਾਂ ਦੱਸ।
ਉਹ ਆ ਗਿਆ ਪੁੱਪ ਮੇਰਾ।
ਉਰੇ ਡਾਲੇ ਵੀ ਮੰਜਾ ਇੱਥੇ।
ਉੱਪਰ ਡਾਲ ਲਵੇ ਤਾਂ
ਅੱਗੇ ਆਈ ਬਹਿੰਦੇ ਹੁੰਦੇ ਸੀ ਸਾਰੇ ਇਕੱਠੇ ਹੋ ਕੇ
ਆ ਲੈ।
ਹੂੰ।
ਬਹਿ ਜਾਂਦੇ ਹੁੰਦੇ ਸੀ ਇੱਥੇ ਕਿ ਜਾਮਣਾ ਤੇ ਜਾਂ ਇੱਥੇ ਨੀ ਤੂੰ ਜਾਂ ਉਹ ਪਰਲੇ ਪਾਸੇ ਨਿਕਲ ਜਾਂਦੇ ਸੀ ਉੱਥੇ ਜਿੱਥੇ ਟੈਂਕੀ ਬਣਾਈ ਵੀ ਆਪਣੀ, ਉੱਥੇ ਸਾਰੇ ਬੈਠੇ ਰਹੇ ਸਾਰਾ ਦੁਪਹਿਰਾ।
ਹੂੰ। ਹਾਂਜੀ। ਹੂੰ।
ਉਹ ਬਸ ਗੱਲਾਂ ਮਾਰੀ ਜਾਂਦੇ ਸੀ, ਹੱਸਦੇ ਤੇ ਲੰਘ ਜਾਂਦੇ ਸਾਰੇ ਇਕੱਠੇ ਹੋ ਕੇ।
ਉਹ ਆ ਗਈ ਨਵ।
ਉਹ ਨਬੂ ਆ ਗਈ, ਨਬੂ ਦੀ ਬੈਨ। ਆਹ ਕਿੰਨੇ ਚੀਕੂ ਲੱਗੇ ਵੇ, ਹੁਣ ਇਹਨਾਂ ਨੂੰ ਆਪਾਂ ਤੋੜਾਂਗੇ, ਤੋੜ ਕੇ ਰੱਖ ਲਾਂਗੇ, ਪੰਜ ਸੱਤ ਦਿਨ ਆਪੇ ਪੱਕ ਜਾਣਗੇ।
ਆ ਜਾ ਨੀ ਤੂੰ, ਲੈ ਫੜ।
ਐਤਕੀ ਇਹਨੂੰ ਨਹੀਂ ਹੈਗੇ ਜਮਾਂ
ਹੂੰ।
ਉਹ ਆ ਲਓ।
ਵੀ, ਇੱਕ ਅੱਧਾ ਹੀ ਆ। ਲੈ ਮੈਨੂੰ ਫੜਾ।
ਬਹੁਤ ਹੋ ਗਿਆ, ਫਿਰ ਦੋ ਖਾ ਜਾਂਦਾ ਫਿਰ।
ਇਹ ਵੀ ਅਸੀਂ
ਵਿਹਲੇ ਹੀ ਆਧਾਰ ਕਾਰਡ ਦੇਖ ਕੇ ਲਵੇ।
ਆਹ ਆ ਗਈ ਤੇਰੀ ਚੀਕੂ। ਭਾਈ ਕੀ ਇੱਕੇ ਬਸ।
ਇਹ ਹੁਣ ਦੇਖ ਦੇਖ ਕੇ ਤੋੜੂੰਗਾ ਹੁਣ ਵਿੱਚੇ ਬਸ।
ਐਵੇਂ ਨਹੀਂ ਹੈਗਾ।
ਹਾਂਜੀ, ਐ ਨਹੀਂ ਸਾਰੇ ਨਹੀਂ ਤੋੜਨੇ।
ਹਾਂ, ਉਹ ਪੱਕਣਗੇ ਨਹੀਂ ਪੰਜ ਚਾਰ ਦਿਨ ਰੱਖ ਕੇ।
ਨਾ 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 ਨਾ, ਉਹ ਮਿੱਠੇ ਨਹੀਂ ਬਣਦੇ।
ਅੱਛਾ, ਅੱਗੇ ਤਾਂ ਬਣਾ ਲੈਂਦੇ ਹੁੰਦੇ ਸੀ, ਗਾਹਾਂ ਅਗਲੇ ਮਹੀਨੇ ਚ ਹੋਣੀ ਆ। ਕਾਲੀ ਭੰਬੋਲ ਬਾਏ। ਤੂੰ ਤਾਂ ਕਰ, ਤੁਸੀਂ ਤਾਂ ਕਰਦੇ ਹੋ।
ਉਹ ਬਾਏ।
ਇੱਕ ਚੀਕੂ ਲੱਭਿਆ ਕੱਲ, ਕਿੰਨੇ ਲੈ ਗਏ ਸੀ? ਦੋ ਤਿੰਨ।
ਇੱਕ ਕਿਆ ਤਿੰਨ ਚਾਰ ਤਾਂ ਮੈਂ ਰੱਖ ਵੀ ਦਿੱਤੇ ਫਰਿੱਜ 'ਚ ਜਾ ਕੇ।
ਇੰਨੇ ਜਣੇ ਆਏ ਆ। ਇਹਨੂੰ ਤਾਂ ਖਾਸੇ ਚੀਕੂ ਲੱਗੇ ਹੋਏ ਨੇ।
ਹੂੰ।
ਇਹਨੂੰ ਨਹੀਂ ਹੈਗੇ, ਇਹਨੂੰ ਤਾਂ ਇੱਕ ਅੱਧਾ ਹੀ ਹੈ ਮੇਰੇ ਖਿਆਲ ਵਿੱਚ। ਉਹ ਦੇਖ, ਹੈਗੇ ਨੇ ਥੋੜੇ ਜਿਹੇ ਨੇ।
ਥੋੜੇ ਨੇ। ਇਹ ਤਾਂ ਵਧੀਆ ਨੇ, ਇਹ ਤਾਂ ਹਰੇਕ ਸਾਲ ਹੀ ਵਧੀਆ ਲੱਗਦੇ ਨੇ। ਇਹ ਦਵਾਈ ਜੀ ਵੀ ਛਿੜਕ ਦੇਵੇ ਇਹਨਾਂ ਤੇ ਵੀ ਉਹ।
ਹੁਣ ਨਹੀਂ, ਦੋ ਮਹੀਨੇ ਪਹਿਲਾਂ।
ਹਾਂਜੀ। ਪੂੰਛ ਮਾਰ ਤੂੰ ਮੇਰੇ।
ਇੱਥੇ ਪਾਣੀ ਦਿੱਤਾ ਵਾ।
ਹੂੰ। ਆ ਨੀਚੇ ਗਿਰੇ ਹੋਏ ਨੇ ਇੱਧਰ ਤਾਂ।
ਨੀਚੇ ਵਾਲੇ ਨਾ ਚੱਕੀ ਜਾਣਾ।
ਆ ਲੈ, ਇੱਕ ਮਿਲਿਆ ਹੁਣ।
ਚਲੋ ਲਿਆ। ਕਿੰਨੇ ਨੇ ਉਹਦੇ?
ਹੂੰ, ਮੈਂ ਵੀ ਚੜ ਕੇ ਦੇਖ ਲਈ ਉਹ ਕਿੰਨੇ ਸਾਰੇ ਲੱਗੇ ਹੋਏ ਨੇ।
ਉਹ ਨਾ ਹੋਣ ਦੋ ਪੱਕੇ ਵੇ ਨੇ। ਤੂੰ ਵੀ ਚੱਕ ਜਾ ਥੋੜਾ।
ਪੱਕੇ ਹੋਏ ਦਾ ਕਿਵੇਂ ਪਤਾ ਚੱਲਦਾ? ਹਾਂ, ਇਹਦੇ ਪੱਕੇ,
ਮਾੜਾ ਨੀਤੂ,
ਪੀਲੇ ਜਾਣੇ।
ਇਹਦੇ ਕਿੰਨੇ ਸੋਹਣੇ ਨੇ।
ਮਾੜਾ ਦੱਬੇ ਪਤਾ ਲੱਗ ਜਾ।
ਉਹ ਕੌਣ ਜਾ ਰਿਹਾ? ਵੀਰਾ।
ਚੱਲ।
ਮੈਂ ਕਿਤੇ ਖਾ ਕੇ
ਮੈਨੂੰ ਵੀ ਐ ਸੀ, ਮੈਂ ਕਿਹਾ ਭਰ ਜੂਗਾ ਇਹ।
ਲੋ ਆ ਲੋ ਮੰਮੀ, ਮੈਨੂੰ ਮਿਲ ਗਿਆ।
ਸਿਰ ਤੇ ਬਹੁਤ ਨੇ।
ਹੈਂ,
ਆ ਲੋ ਜੀ, ਮੈਨੂੰ ਮਿਲ ਗਏ।
ਕੱਚੇ ਨਾ ਤੋੜੀ, ਉਹਨਾਂ ਦਾ ਕੋਈ ਫਾਇਦਾ ਨਹੀਂ।
ਨਹੀਂ ਨਹੀਂ ਨਹੀਂ, ਜਿਹੜੇ ਪਿਲ ਪਿਲ ਕਰ ਰਹੇ ਨੇ ਜੀ।
ਮਾੜਾ ਹਾਂ। ਅੱਛਾ।
ਇਹ ਜਿਹੜੇ ਆ ਵੱਡੇ ਵੱਡੇ ਨੇ, ਪਰਸੋਂ ਨੂੰ ਫੇਰ ਦੇਖਣੇ ਪੈਣਗੇ, ਹਨਾ?
ਹੂੰ।
ਉਹਨੂੰ ਪਤਾ ਨੀ ਕੀ ਚੱਕਰ ਪਿਆ।
ਆ ਲਓ ਜੀ, ਆ ਲਓ ਜੀ, ਆ ਲਓ। ਮਾਮੇ ਤੋਂ ਵੱਧ ਮੈਂ ਤੋੜਤੇ।
ਤੇ ਕਿੱਡੀ ਕਿੱਡੀ ਮੱਕਾ ਦੇਖੀ।
ਹੋਰ ਉਹਨਾਂ ਦੀ ਕੱਟੀ ਦੇਖਿਆ ਨੀ ਕਹੀਂ ਜਿਵੇਂ ਉਹ ਸੁੱਜ ਗਈ ਸੀ।
ਲੈ।
ਉਹ ਮੈਂ ਗੂਗਲ ਮੰਮੀ ਕਹਿੰਦੀ ਤੁਹਾਡੇ ਹੈਗੇ, ਮੈਂ ਨਾ ਭਾਈ ਆਪਣੇ ਤਾਂ ਹੈ ਹੀ ਇਹਨੂੰ ਤਾਂ ਅੰਦਰ ਬੰਦ ਖਾ ਜੂਗਾ ਇਹਨੂੰ ਤਾਂ।
ਫਿਰ ਹੁਣ ਅੰਦਰ ਬੰਦੀ
ਸਪਰੇਅ ਜੀ ਨਹੀਂ ਹੈਗੀ ਆਪਣੇ ਹਨੀ, ਉਹ ਫੂੰ ਫੂੰ ਜਿਹੀ ਵਾਲੀ। ਇਹ ਬੈਠੀ ਤੀ ਆਰਾਮ ਨਾਲ, ਖੜੀ ਤੇ ਜ਼ਿਆਦਾ ਲੜਦੀ ਹੈ ਨੀ।
ਹੂੰ।
ਆ ਹੈਗੇ ਤਾਂ ਥੋੜੇ ਜਿਹੇ ਹੀ ਨੇ, ਮਾਰਦੇ ਵੀ ਮੈਂ ਕਹਿੰਦੀ।
ਨਹੀਂ ਤੂੰ ਰੜਕਾ ਲੈ ਕੇ ਆਈ ਅੰਦਰ?
ਹੂੰ।
ਨਹੀਂ ਜੁੱਤੀ ਲੈ ਕੋਈ
ਨਾ ਨਾ, ਜੁੱਤੀ ਨਹੀਂ, ਰੜਕੇ ਨਾ।
ਲਿਆ ਦੇ ਮੈਨੂੰ।
ਮਿਲ ਗਈ ਰੜਕ ਅੰਦਰੋਂ।
ਪਤੀਲੇ ਵਾਲੇ।
ਲੋ ਜੀ, ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਤੀ ਤੇ ਅੱਜ ਆਪਾਂ ਬਣਾ ਰਹੇ ਸੀਗੇ ਮਟਰ ਪਨੀਰ ਤੇ ਮਾਸੀ ਆਏ ਸੀਗੇ ਕੁਛ ਕੁ ਦਿਨ ਰਹਿਣ ਵਾਸਤੇ। ਤੇ ਅੱਜ ਨਾ ਮਾਮਾ ਜੀ ਉਹਨਾਂ ਨੇ ਇੱਕ trick ਦੇਖੀ ਆ ਤੇ ਆਪਾਂ ਉਹ trick ਅਜਮਾ ਕੇ ਦੇਖਦੇ ਹਾਂ ਵੀ ਉਹ ਕਾਮਯਾਬ ਹੈਗੀ ਆ ਕਿ ਨਹੀਂ। ਜਿਵੇਂ ਸਾਡਾ ਇਹ ਇਹ ਪਿ ਤਾਂਬੇ ਦਾ ਹੈ ਜਾਂ ਪਿੱਤਲ ਦਾ ਪਤੀਲਾ ਹੈ?
ਭਰਤ ਦਾ
ਭਰਤ ਦਾ ਪਤੀਲਾ ਹੈ। ਉਹ ਕਹਿੰਦੇ ਵੀ ਤੇਲ ਲਾ ਲਵੇ ਪਤੀਲੇ ਨੂੰ ਸਮਾਰ ਕੇ,
ਸਾਰੇ ਥੱਲੇ ਲਾ ਲਾ ਤੇ ਥੱਲੇ ਥੱਲੇ ਨੂੰ ਸਾਰੇ, ਜਿੱਥੇ ਮੋਮ ਜਾਮਾ ਲੱਗੇ, ਜਿੱਥੇ ਤੱਕ ਚੜੂ।
ਮੋਮ ਜਾਮਾ ਕਿੱਥੇ ਤੱਕ ਚੜਾਉਣਾ? ਅੱਛਾ।
ਹਾਂ, ਇਹ ਥੱਲੇ ਲਾ ਲਾ,
ਵੀ ਇਹ ਤੇ ਸਮਾਰ ਕੇ ਕੋਈ ਵੀ ਪਤੀਲੇ ਦੇ ਉੱਤੇ ਸਮਾਰ ਕੇ ਸਰ੍ਹੋਂ ਦਾ ਤੇਲ ਲਾ ਲਵੇ ਤੇ ਉਹਦੇ ਉੱਤੇ ਫਿਰ ਲਿਫਾਫਾ, ਕਾਗਜ਼ ਕੁਛ ਵੀ ਚੜ੍ਹਾ ਦੇਵੇ, ਫਿਰ ਕਾਗਜ਼ ਫੁੱਕਦਾ ਨਹੀਂ ਹੈਗਾ ਤੇ ਪਤੀਲਾ ਆਪਣਾ ਕਾਲਾ ਨਹੀਂ ਹੁੰਦਾ। ਇਹ trick ਆ, ਬਾਕੀ ਦੇਖਦੇ ਹਾਂ ਵੀ ਇਹ ਕਾਮਯਾਬ ਹੁੰਦੀ ਆ ਕਿ ਨਹੀਂ।
ਥੱਲੇ ਥੱਲੇ ਵੀ ਲਾ ਲਾ।
ਲਾ ਤਾਂ ਲਿਆ।
ਨਾ, ਇੱਥੇ ਲਾ ਸਾਰੇ, ਖਾਸਾ ਲਾ ਲਾ।
ਲਓ ਮੈਂ ਪਾ ਦਿੰਦੀ ਹਾਂ, ਲਾ ਲਓ।
ਖੜ ਜਾ ਖੜ ਜਾ ਖੜ ਜਾ ਖੜ ਜਾ।
ਤੇ ਇੱਧਰ ਗੱਠੇ ਗੁੱਠੇ ਤੇ ਮਟਰ ਆਪਣੇ ਤਿਆਰ ਨੇ।
ਖੁੱਲੇ ਦਿਲ ਨਾਲ ਲਾ ਤੇਲ।
ਖੁੱਲੇ ਦਿਲ ਨਾਲ।
ਲਿਫਾਫਾ ਫਿਰ ਤਾਂ ਛੋਟਾ ਉਹ। ਆਹ ਠੀਕ ਰਹੂਗਾ। ਹੋਰ ਲਾ ਲਾ ਸਾਰੇ,
ਬਸ ਹੋ ਗਿਆ ਠੀਕ।
ਹੋਰ ਲਾ ਲਾ ਥੋੜਾ ਜਿਹਾ, ਜਿਵੇਂ ਉਹਨਾਂ। ਚੱਲ ਤੇਰੇ ਤਾਂ ਹੱਥ ਸਾਫ਼ ਹੋ ਗਏ।
ਹਾਂ ਰੱਖ ਖੋਲ ਕੇ ਫੇਰ ਉਹ ਤਾਂ ਉਹ।
ਨਾ ਬਸ ਆ ਗਿਆ ਲੈ।
ਚਲੋ ਦੇਖਦੇ ਆਂ ਵੀ ਇਹ ਫੂਕੂਗਾ ਕਿ ਨਹੀਂ ਫੂਕੂਗਾ, ਮੇਰੇ ਹਿਸਾਬ ਨਾਲ ਫੂਕੂਗਾ।
ਨਹੀਂ ਨਹੀਂ, ਲਿਫਾਫਾ ਵੀ ਫੁੱਕ ਜਾਊਗਾ, ਜਾਣੀ ਕਿ ਪਤੀਲਾ ਨਹੀਂ ਕਾਲਾ ਹੋਊਗਾ। ਚਲ ਬਸ ਅੱਗ ਜਾਣ ਨਾਲ ਹੀ ਲੱਗਦਾ ਉਹਦਾ।
ਪਹਿਲਾਂ ਐਂ ਕਰਦੇ, ਅੱਗ ਮਚਾ ਲੈਂਦੇ, ਫੇਰ ਧਰ ਲੋ ਹਨਾ, ਨਾਲੇ ਕਾਲਾ ਧੂੰਆਂ ਨਹੀਂ ਪਊਗਾ ਉਹਦੇ ਵਿੱਚ। ਪਤੀਲਾ ਪਤੀਲਾ ਕਿਹੜਾ ਸੌਖਾ ਹੀ ਹੈ ਚੱਕਣਾ, ਇੰਨਾ ਭਾਰੀ ਪਤੀਲਾ ਇਹ। ਦੇਖੋ, ਡੱਬੀ ਹੈਗੀ ਹੈ ਉਰੇ, ਆਹ ਪਈ ਹੈ ਡੱਬੀ, ਛੋਟੀ ਡੱਬੀ।
ਕਹਿੰਦੇ ਰੰਗ ਆ ਲੈਣਾ ਵੀ ਦੇਖ ਕਿੰਨਾ ਸੋਹਣਾ ਹੋਇਆ।
ਹਾਂ, ਆ ਨਾ ਉਦਣ ਮਾਮੀ ਉੱਥੋਂ ਆਪਣੀ ਰੂੜੀ ਦੇ ਜਿਹੜੇ ਸਾਈਡ ਤੇ ਗੋਹਾ ਸਿੱਟਦੇ ਨਾ, ਉੱਥੇ ਥੋੜੇ ਥੋੜੇ ਪਾਥੀਆਂ ਨੂੰ ਸਾਈਡ ਤੇ ਰੱਖੀਏ, ਮਤਲਬ ਪਾਥੀਆਂ ਨੂੰ ਨਹੀਂ, ਗੋਹੇ ਜੇ ਨੂੰ।
ਗੋਹਿਆਂ ਨੂੰ।
ਆ ਦੇਖੋ ਕਿੰਨੇ ਸੋਹਣੇ ਹੋ ਗਏ ਨਾ, ਆ ਕੇ ਇੰਨੀ ਸੋਹਣੀ ਮੱਚਦੀ ਆ ਨਾ।
ਹਾਂ, ਹੋਰ ਇਹ ਤਾਂ ਗੋਹਿਆਂ ਦੀ ਬਹੁਤ ਸੋਹਣੀ ਅੱਗ ਬਣਦੀ ਹੈ।
ਹੂੰ ਇਹ ਕਿਹੜਾ ਆਇਆ?
ਸੋਫੇ ਦਾ
ਚਾਦਰਾਂ ਚੁਦਰਾਂ ਵਾਲਾ ਹਨਾ।
ਹੱਥ ਤਾਂ ਐਨ ਵਧੀਆ ਸਾਫ਼ ਹੋ ਗਿਆ ਲਫਾਫਾ ਕਾਲਾ ਕਹਿੰਦਾ ਤੇਰਾ ਹੱਥ ਸਾਫ਼ ਹੋ ਗਿਆ।
ਹੂੰ
ਦੇਖੀ ਇਹਨਾਂ ਨੇ ਇੱਧਰ ਨੂੰ।
ਤਾਂ ਤੇਲ ਕੱਟ ਦਿੰਦਾ ਹੁੰਦਾ ਕਾਲਾ।
ਕਵਰ ਨੇ ਤਾਂ। ਚਲੋ ਜੀ, ਮੈਂ ਤਾਂ ਗੋਹੇ ਗਾਹੇ ਲਾਨੀ ਆ ਤੇ ਫਿਰ ਆਪਾਂ ਬਣਾਉਂਦੇ ਆ ਵੀਡੀਓ, ਦੇਖਦੇ ਆ ਵੀ ਇਹ ਫੁੱਕਦਾ ਕੀ ਹੁੰਦਾ ਕੀ ਨਾ। ਲੋ ਜੀ, ਮੈਂ ਪਤੀਲਾ ਰੱਖਤਾ ਐਵੇਂ, ਬਾਕੀ ਦੇਖਦੇ ਆ ਕਿਆ ਬਣਦਾ ਹੈ।
ਇਹ ਤਾਂ ਉਹਦੇ ਨਾਲ ਬੰਨਿਆ ਜਾਂਦਾ ਇਹ।
ਕਾਹਦੇ ਨਾਲ ਜੀ?
ਤੇ ਲਾਇਆ ਸਰੋਂ ਦਾ।
ਹਾਂ ਹਾਂ, ਸਾਰਾ ਕੁਝ ਲਾਇਆ ਹੈ ਜੀ।
ਮੈਂ ਬੰਨ ਕੇ ਉਹ ਪਾ ਕੇ ਦੇ ਪਾਣੀ ਉਹ ਚ ਮੈਂ ਲਿਆਉਂਦੀ ਚੱਲ।
ਪਾਣੀ ਲੈ ਕੇ ਮੈਂ ਲਿਆਉਂਦੀ, ਕੋਈ ਨਾ, ਦੋ ਮੈਨੂੰ ਫੜਾਓ।
ਤੇਲ ਥੋੜਾ ਜ਼ਿਆਦਾ ਲੱਗਣਾ ਸੀ ਹੋਰ।
ਫੂਕਿਆ ਨਾ? ਫੂਕਿਆ ਤਾਂ ਹੈ ਨਹੀਂ। ਨਾ ਜੰਮਾ ਵੀ ਨਹੀਂ ਫੂਕਿਆ।
ਆ ਤਾਂ ਕੋਲ ਆਇਆ ਲਫਾਫਾ।
ਇਹ ਸੱਚੀ ਨਹੀਂ ਫੂਕਿਆ ਹੈਗਾ ਨਾ।
ਥੱਲੇ ਗਈ ਹੋਈ ਵੀ ਹੋ
ਹਾਂ।
ਚੀਜ਼ਾਂ ਗਈ ਹੋਈ ਵੀ ਹੈ। ਹਾਂ, ਕਾਤੋਂ ਹੋ ਗਈ ਗਈ ਖਬਰਾਂ ਮਿਲੀ ਕਿ ਮੈਂ ਦਿੱਤਾ ਸਾਡਾ ਦੇਰ ਲਾ ਤੂੰ ਦੇਖੇਗੀ ਉਹ ਚੀਜ਼ ਪਿਆ।
ਹਾਂ, ਮਿੱਟੀ
ਮੈਂ ਤਾਂ ਹੱਸਣਾ ਚਾਹੀਦਾ ਹੈ।
ਨਾ ਜੀ, ਚਲਿਆ ਨਹੀਂ ਹਜੇ। ਬਾਕੀ ਅੰਕਲ ਆਏ ਸੀਗੇ, ਮਾਸੀ ਕਹਿੰਦੇ ਮੈਂ ਸੋਫਿਆਂ ਦੇ ਕਵਰ ਦੇਖਣੇ ਆ, ਸੋ ਆਪਾਂ ਚਲੋ ਵੀ ਦਿਖਾ ਦੇਖਦੇ ਹਾਂ। ਮੈਂ ਇੱਧਰ ਪਹਿਲਾਂ ਮੰਮਾ ਨੂੰ ਪਾਣੀ ਫੜਾਇਆ ਵਾ। ਹਜੇ ਫੁੱਕਿਆ ਤਾਂ ਨਹੀਂ ਹੈਗਾ ਇਹ, ਬਾਕੀ ਦੇਖਦੇ ਹਾਂ ਜੀ।
ਇਹ ਆਪਾਂ ਨੇ ਉੱਪਰ ਥੋੜੀ ਲੈਣੀ ਹੈ ਜੀ, ਇਹ ਤਾਂ ਸੋਫੇ ਤੇ ਚੜਾਣੀ ਹੈ ਜੀ।
ਸੋਫੇ ਤੇ ਕਵਰ ਦੇਖਣੇ ਨੇ ਭਾਬੀ? ਦੇਖੋ, ਆ ਟੁੱਟ ਗਿਆ ਪਾਵਾ ਤੇ ਇਹਦਾ ਹਨਾ।
ਪਤਾ ਨੀ ਗਿਰਿਆ ਨਹੀਂ ਸੀ ਮੇਰੀ।
ਹੂੰ।
ਗੱਡੀ ਮੂਹਰੇ ਕੁਛ ਆ ਗਿਆ ਕਤੂਰੀ, ਗੱਡੀ ਖੜੀ ਆ, ਕੋਈ ਚੀਜ਼ ਆ ਗਈ।
ਹੁਣ ਮਿਰਚ ਵਾਲੀ ਕੌਲੀ ਚੱਕ ਲਿਆਂਦੀ ਜੀ।
ਹੋਗਾ ਤੇ ਦੇਖ ਕੇ ਰੱਖੋ।
ਦੇਖ ਕੇ ਪਤਾ ਲੱਗ ਜੂ ਵੀ ਠੀਕ ਆ ਗਿਆ ਕਿ ਨਹੀਂ।
ਹਾਂ ਜੀ, ਬਸ ਜੇ ਠੀਕ ਆ ਗਏ ਲੈ ਲਿਓ, ਨਾ ਠੀਕ ਆ ਗਏ ਅੰਦਰ ਆਪਣੇ ਕੋਲ ਕੋਈ ਜ਼ਬਰਦਸਤੀ ਦੇਣਾ ਜੀ।
ਹਾਂ, ਫਿਰ ਦੇਖਣੇ ਤਾਂ ਕੋਈ ਉਹ ਨਹੀਂ ਸੁੱਕੇ
ਹਾਂ,
ਹੂੰ।
ਇਹ ਲੈ, ਇੱਦਾਂ ਕਵਰ ਹੋ ਜਾਂਦੇ ਨੇ। ਤੇ ਇੱਕ ਇੱਕ ਵਾਲਾ ਇਹ ਪਿਆ ਜੀ, ਇਹ ਵੀ ਇੱਕ ਵਾਲਾ ਜੀ, ਇਹ ਤੀ- ਤਿੰਨ ਵਾਲਾ ਜੀ।
ਸੁੱਕ ਗਿਆ।
ਇਹ ਤਿੰਨ ਇਕੱਠੇ ਹੁੰਦੇ ਜੀ।
ਚੱਲ ਮੈਂ ਰੱਖਿਆ ਮੈਂ ਫਿਰ ਮੈਂ ਢੱਕਣ ਲਿਆ ਹੈ ਤਾਂ ਨੀ।
ਹਾਂਜੀ। ਨਾ ਜੀ।
ਸਾਰੇ ਠੀਕ ਹੈ। ਆਪਾਂ ਇੱਦਾਂ ਥੋੜ੍ਹੀ ਲੈ ਕੇ ਜਾਂਦੇ ਜੀ।
ਛੋਟਾ ਰਹੂਗਾ।
ਨਹੀਂ ਦਿੰਦੇ ਜੀ। ਰੋਜ਼ ਰੋਜ਼ ਦਾ ਕੰਮ ਹੈ ਜੀ, ਰੋਜ਼ ਚੜਾ ਕੇ ਜਾਈਦਾ ਜੀ।
ਸਾਡੇ ਵਾਲੇ ਤੇ ਤਾਂ ਨਹੀਂ ਆਉਣਾ ਉਹ ਸੇਮ।
ਉਹ ਭੈਣ ਜੀ, ਦੇਖੋ ਮੇਰੀ ਗੱਲ ਸੁਣੋ, ਚੜਾ ਕੇ ਦੇਖ ਲਓ, ਚੜ ਗਿਆ ਲੈ ਲੈਣਾ, ਨਾ ਚੜੇ ਰਹਿਣ ਦੇਣਾ ਜੀ। ਹੁਣ ਮੈਂ ਚੜਾ ਕੇ ਹੀ ਆਉਣਾ ਜੀ।
ਨਹੀਂ, ਠੀਕ ਨਹੀਂ ਹੈਗੇ ਤਾਂ ਜ਼ਿਆਦਾ ਛੋਟੇ।
ਹਾਂ ਹਾਂ ਹਾਂ।
ਇੱਕ ਰੰਗ ਇਹ ਪਿਆ। ਇਹ ਜੇ ਆਪਾਂ ਰੇਟ ਕਰਾਂਗੇ ਨਾ, ਰੇਟ ਤਾਂ ਹੀ ਬਣਦਾ ਹੁੰਦਾ ਜੀ।
ਅੱਛਾ। ਫੇਰ?
ਚਲੋ ਫਿਰ।
ਹਾਂ।
ਸਿੰਗਲ ਹੀ ਆ ਇਹ।
ਹਾਂ, ਸਿੰਗਲ ਹੈ ਜੀ, ਸਿੰਗਲ।
ਇਹਦੇ ਜੋ ਚਾਰ ਸੌ ਚ ਜੋੜਾ।
ਉਹ ਉੱਥੇ ਖੜੀਆਂ ਨੇ ਗੱਡੀਆਂ।
ਨਾ ਭੈਣ ਜੀ, ਦੇਖੋ ਐਵੇਂ ਨਾ ਕਰੋ ਨਾ, ਦੇਖੋ ਮੈਂ ਤਾਂ ਦਸ ਵੀਹ ਰੁਪਏ ਕਮਾਣੇ ਆ ਜੀ, ਜਾਇਜ਼ ਰੇਟ ਕਰ ਲਓ, ਐਸੀ ਨਾ ਰੇਟ ਕਰੋ ਭੈਣ।
ਠੀਕ ਆ।
ਨਹੀਂ ਨਹੀਂ, ਚਾਰ ਸੌ ਦੋ
ਹੂੰ? ਹਾਂ, ਉਹਦੇ ਨਾਲ ਤਾਂ ਠੀਕ ਆ, ਉਹ ਤਾਂ ਮੈਂ ਬੀਬੀ ਬੇ- ਵਧੀਆ ਨਹੀਂ ਬਣੀ।
ਉਹ ਨਹੀਂ ਵਧੀਆ ਹੈਗੇ ਤਾਂ ਬੇਕਾਰ।
ਇਹਦਾ ਰੇਟ ਬੁਲਾ ਲੈ।
ਚੱਲ ਹੁਣ ਕਿੱਥੇ ਆ ਤੂੰ?
ਕਹਿ ਤਾਂ ਨਾ ਸਾਢੇ ਚਾਰ ਸੌ ਲੱਗ ਜੂ ਬਸ, ਹੋਰ ਨੀ ਲੱਗ।
ਲੈ, ਸਾਢੇ ਪੰਜ ਸੌ ਦੇ ਲੈ ਫੜੋ,
ਰੋਟੀ ਖਾਣਾ ਤਾਂ ਉਹੀ ਪੈਂਦਾ ਹੋਊ ਮੇਰੇ।
ਆ ਲੈ ਫੜੋ।
ਚਲੋ ਤੇਰੀ ਮਰਜ਼ੀ, ਜਿੰਨਾ ਕਹਿਤਾ ਉਹਨੇ ਉਨਾ ਹੀ ਦੇਊ।
ਚੱਲ ਆਓ ਫੜਾਓ, ਕਰਾਓ ਭੈਣ ਜੀ, ਬੋਣੀ ਨਹੀਂ ਕੀਤੀ ਮੈਂ।
ਕਿੰਨਾ?
ਸਾਢੇ ਚਾਰ ਸੌ ਦੇ ਦਿਓ।
ਸਾਢੇ ਚਾਰ ਸੌ ਦਿਖਾ ਦੋ ਹਨਾ।
ਕਿਹੜਾ ਜੀ? ਹਾਂ, ਸਾਢੇ ਗਿਆਰਾਂ, ਸਾਢੇ ਚਾਰ ਸੌ।
ਚਾਰ ਸੌ ਤੋਂ ਸਾਢੇ ਚਾਰ।
ਇਹ ਵੀ ਮੈंने ਬੋਣੀ ਕੀਤੀ ਹੈ ਜੀ, ਮੈਂ ਅੱਜ ਛੋਟਾ ਚਨਾਥਲ ਬੜਾ ਚਨਾਥਲ ਘੁੰਮ ਕੇ ਦਿਖਾ ਦੂੰ।
ਜਮੀ ਸੀ ਕਰਾਉਣਾ ਪੰਜ ਸੌ ਰੁਪਏ।
ਮੈਂ ਲੈ ਜਾਣਾ।
ਹੁਣ ਮੈਂ ਲਿਫਾਫਾ ਬੰਨ ਕੇ ਦਾਲ ਬਣਾ ਰਹੀ ਆ।
ਚੱਲ ਠੀਕ ਆ।
ਵੀਡੀਓ 'ਚ ਦੇਖਿਆ, ਕਹਿੰਦੇ ਫਿਰ ਕਾਲਾ ਨਹੀਂ ਹੋਣਾ ਫਿਰ ਪਤੀਲਾ।
ਕਰ ਗਈ ਲਿਫਾਫਾ।
ਉਹ ਗੁਗਨੀ ਦੀ ਮੰਮੀ ਕਹੀ ਜਾਂਦੇ, ਕਹਿੰਦੀ ਪਤੀਲਾ ਫੁੱਟ ਗਿਆ, ਮੈਂ ਕਿਹਾ ਗਲੀ ਹੋ ਗਈ।
ਕਹਿੰਦੇ ਗਲੀ ਹੋਈ ਵੀ ਆ। ਉਹ ਪਤੀਲੇ 'ਚ ਗਲੀ ਹੋਈ ਵੀ ਆ ਕਹਿੰਦੀ। ਅੰਮ੍ਰਿਤਸਰ ਨਹੀਂ ਜਾਣਾ?
ਜਾ ਆਏ। ਝੂਠ ਬੋਲਦੀ ਆ।
ਜਾ ਕੇ।
ਚਲੋ।
ਲੋ ਜੀ, ਦਾਲ ਤਾਂ ਆਪਣੀ ਬਣ ਕੇ ਹੋ ਗਈ ਹੈ ਤਿਆਰ ਤੇ ਹੁਣ ਆਪਾਂ ਦੇਖਦੇ ਹਾਂ ਪਤੀਲਾ ਕਾਲਾ ਹੋਇਆ ਕਿ ਨਹੀਂ ਹੋਇਆ। ਛਿੱਟੇ ਕਿੰਨੇ ਪੈਂਦੇ ਨੇ ਹਨਾ।
ਆ ਕੱਢ ਤੇ ਬਤਾ ਦੇ ਕੜਛੀ ਮਟਰ।
ਹੂੰ, ਹਾਂ, ਕਿੰਨੀ ਸੋਹਣੀ ਲੱਗ ਰਹੀ ਹੈ ਮਟਰ ਪਨੀਰ। ਇਹ ਚੁੱਲ੍ਹੀ ਤੇ ਦਾਲ ਦਾ ਅਲੱਗ ਸਵਾਦ ਜਿਹਾ ਹੁੰਦਾ, ਉਹੋ ਜਿਹੀਆਂ ਗੈਸ ਤੇ ਨਹੀਂ ਬਣਦੀਆਂ।
ਚੱਲ ਬਸ।
ਲੋ ਜੀ, ਹੁਣ ਦੇਖੋ ਜੀ ਕਿਸੇ ਨੂੰ ਅੱਡ ਰੱਖਿਆ।
ਪਾਣੀ ਪਾ ਲਓ, ਮੈਂ ਕਹਿੰਦਾ, ਤੇ ਠੰਡਾ ਕਰ ਲਓ ਇਹਨੂੰ।
ਉਹ ਤੂੰ ਉਂਗਲਾ ਭਰ ਕੇ ਪਾਇਆ
ਉਹ ਠੰਡਾ ਕਰਕੇ ਦੇਖੋ ਮਾੜਾ ਜਿਹਾ।
ਕਰ ਲੈ।
ਕੋਈ ਨਾ, ਤਾਂ ਕਰ ਲੈਂਦੇ ਆ ਜੀ ਠੰਡਾ ਤਾਂ। ਉਹ ਵੈਸੇ trick ਤਾਂ ਕੰਮ ਕਰ ਗਈ, ਕਰ ਗਈ trick ਬਈ ਕੰਮ।
ਆਹ ਦਾਲ ਨੂੰ ਪਰੇ ਕਰ ਲਾ।
ਮੇਨ ਤਾਂ ਉੱਪਰ ਲਈ ਹੁੰਦਾ।
ਚੱਲ ਲਾ ਲਾ।
ਪੱਤੇ ਸਰੋਂ ਦਾ ਤੇਲ ਘੱਟ ਲਾਇਆ ਨਾ।
ਹਾਂ, ਤੇਲ ਖਾਸਾ ਚਾਹੀਦਾ ਇਹਨੂੰ। ਆ ਉਹ ਪਤੀਲਾ ਤਾਂ ਉੱਕਣੇ ਪਿਆ ਦੇਖ।
ਹਾਂ, ਉਹ ਤੇਲ ਖਾਸਾ ਲਾ।
ਸਾਫ਼ ਓਨਾ ਹੀ ਪਿਆ ਹਨਾ।
ਹੂੰ।
ਠੰਡਾ ਕਰੋ ਯਾਰ, ਠੰਡਾ ਐ ਕਿਵੇਂ ਲੈ ਜੂ ਨੀਤੂ?
ਆ ਦੇਖੋ ਲਹਿਰ ਆ ਗਈ।
ਉਹਦੇ ਉਹਦੇ ਹੇਠ ਲਾ ਲਾ, ਉਹ ਪਾਣੀ ਵਾਲਾ, ਉਹ ਉਹਦੇ ਬਾਲਟੀ ਵਾਲਾ ਪਾਣੀ ਪਾ ਲਾ।
ਮੈਂ ਕਹਿੰਦੀ ਗਰਮ ਗਰਮ ਲਊਗਾ ਇਹ।
ਨਾ।
ਹੂੰ, ਥੋੜਾ ਤਾਂ ਉੱਤੋਂ ਫੜਨ ਜੋਗਾ ਹੋਵੇ।
ਹੋ ਗਿਆ ਠੰਡਾ?
ਹੂੰ, ਠੰਡਾ ਤਾਂ ਹੌਲੀ ਹੌਲੀ ਹੁੰਦਾ ਇਹ।
ਭਰ ਦੇ ਵਿੱਚੋਂ ਤਾਂ ਭਰ ਇਹਨੂੰ ਨੀਤੂ, ਠੰਡਾ ਨਹੀਂ ਲੈਣਾ, ਗਰਮ। ਭਰ ਦੇ ਇਹਨੂੰ ਐ।
ਮੈਂ ਤਾਂ ਕਹਿੰਦੀ ਮਾਂਜ ਵੀ ਹੁਣੇ ਦਵੇ, ਔਖਾ ਮਾਂਜਿਆ ਜਾਊਗਾ। ਲੋ ਜੀ, ਆਪਣੀ trick ਕੰਮ ਕਰ ਗਈ। ਬਸ ਸਾਡੇ ਤੋਂ ਇੱਕ ਗਲਤੀ ਹੋ ਗਈ ਸੀ, ਤੇਲ ਜ਼ਿਆਦਾ ਲਾਣਾ ਸੀਗਾ। ਬਾਕੀ trick ਇਹ ਬਹੁਤ ਵਧੀਆ, ਤੁਸੀਂ ਵੀ ਟਰਾਈ ਕਰਿਓ। ਸੋ।